ਹਾਂ, ਉਹ ਚਲਾਤੀ ਬਾਈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਮਨੂ ਮਨਪ੍ਰੀਤ ਛਾਜਲੀ ਵਾਲਾ।
ਹਾਂ,
ਆਪਾਂ ਬੈਠੇ ਹਾਂ ਬਾਈ ਕੋਲੇ ਹਨਾ, ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਵੀਰੇ?
ਵਧੀਆ ਵੀਰੇ, ਵਧੀਆ।
ਕਿਵੇਂ ਚੱਲਦਾ ਵੀਰੇ ਕੰਮ ਧੰਦਾ?
ਵਧੀਆ ਚੱਲਦਾ ਵੀਰੇ।
ਬਾਈ ਇਹ ਆਪਣੇ ਬਾਈ ਹੱਡੀਆਂ ਦਾ ਕੰਮ ਕਰਦੇ ਨੇ ਹਨਾ, ਜਿਵੇਂ ਮੰਨ ਲਓ ਕਿਸੇ ਦੀ ਢੂਹੀ 'ਚ ਦਰਦ ਆ ਜਾਂ ਕਿਸੇ ਦੇ ਮੋਢੇ 'ਚ ਦਰਦ ਆ, ਠੀਕ ਹੈ ਵੀਰੇ, ਹਰੇਕ ਪ੍ਰਕਾਰ ਦਾ ਪੁਰਾਣੇ ਤੋਂ ਪੁਰਾਣਾ ਦਰਦ ਹੈ ਨਾ, ਇਹ ਬਾਈ ਕੋਲੇ ਆ ਕੇ ਯਾਰ ਬਸ ਐ ਚੁਟਕੀਆਂ ਨਾਲ ਛੂ ਮੰਤਰ ਹੋ ਜੂ, ਵੱਡੇ ਹਸਪੀਟਲਾਂ 'ਚ ਜਾਣ ਦੀ ਲੋੜ ਨਹੀਂ। ਇੱਕ ਵਾਰੀ ਬਾਈ ਕੋਲੇ ਆ ਕੇ ਵਿਜ਼ਿਟ ਜ਼ਰੂਰ ਕਰਿਓ ਹਨਾ। ਤੇ ਬਾਈ ਤੋਂ ਪੁੱਛਦੇ ਹਾਂ ਆਪਾਂ।
ਬਾਈ ਨਾ ਤਾਂ ਦੇਖੋ ਵੀਰੇ, ਆਪਾਂ ਕੋਈ ਹੈ ਨਾ, ਜਿਵੇਂ ਹੁਣ ਢੂਹੀ ਦੁਖਦੀ ਆ, ਮੋਢਾ ਦੁਖਦਾ, ਗੋਡਾ ਦੁਖਦਾ ਹੈ ਨਾ, ਕਿਸੇ ਨੂੰ ਨਹੀਂ ਆਪਾਂ ਕੋਈ ਦਵਾਈ ਨਹੀਂ ਦਿੰਦੇ ਬਾਈ, ਕੋਈ ਮਸ਼ੀਨ ਨਹੀਂ ਲਾਉਂਦੇ ਆਪਾਂ, ਬਸ ਇੱਕ ਬਾਈ ਮਾਲਿਸ਼ ਕਰਦੇ ਹਾਂ, ਹੱਥ ਫੇਰਦੇ ਹਾਂ, ਉਹਦੇ ਨਾਲ ਹੀ ਠੀਕ ਕਰ ਦਿੰਦੇ ਹਾਂ ਵੀਰੇ ਆਪਾਂ ਦੇਸੀ ਨਾਲ।
ਦੇਸੀ ਤਰੀਕੇ ਨਾਲ ਕੰਮ ਕਰਦੇ ਹੋ ਬਾਈ ਹੈਂ?
ਹਾਂਜੀ ਬਾਈ, ਕੋਈ ਮਸ਼ੀਨ ਨਹੀਂ, ਕੋਈ ਗੋਲੀ ਨਹੀਂ, ਕੋਈ ਦਵਾਈ।
ਤੇ ਤੁਹਾਡੇ ਕੋਲੇ ਆਉਣ ਵਾਸਤੇ ਆਉਣਾ ਕਿੱਥੇ ਪਊਗਾ?
ਮੇਰਾ ਪਿੰਡ ਛਾਹੜ ਆ ਬਾਈ, ਆਹ ਢੰਡੋਲੀ ਰੋਡ ਹੈਗਾ, ਢੰਡੋਲੀ ਰੋਡ ਵਿਸ਼ਵਕਰਮਾ ਮੰਦਿਰ ਦੇ ਪਿਛਲੇ ਪਾਸੇ ਵੀਰੇ ਆਪਣੀ ਦੁਕਾਨ ਹੈਗੀ।
ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਬਾਈ।
99156 ਵੀਰੇ 39888।
ਇੱਕ ਵਾਰੀ ਬਾਈ ਜ਼ਰੂਰ ਪਹੁੰਚਿਓ ਬਾਈ ਕੋਲੇ ਹਨਾ। ਜਿਹੜੇ ਲੋਕਾਂ ਨੂੰ ਹਨਾ ਡਾਕਟਰਾਂ ਨੇ ਜਵਾਬ ਦਿੱਤਾ ਵੀ ਤੇਰੇ ਮਣਕੇ ਹੱਲ ਗਏ ਜਾਂ ਤੇਰੇ ਗਰੀਸ ਘਟ ਗਿਆ ਹਨਾ, ਜਾਂ ਕੁਝ ਵੀ ਹੋ ਗਿਆ ਯਾਰ ਬਾਈ, ਇੱਕ ਵਾਰੀ ਬਾਈ ਕੋਲੇ ਆ ਜਿਓ, ਬਸ ਫਿਰ ਚੁਟਕੀਆਂ ਨਾਲ ਹੱਲ ਹੋ ਜਾਊਗਾ। ਲਵ you, ਦੱਬ ਕੇ ਕਰ ਦਿਓ ਸ਼ੇਅਰ।